ਲੁਧਿਆਣੇ ਸ਼ਹਿਰ ਦੇ ਇੱਕ ਨਿੱਕੇ ਜਿਹੇ ਘਰ ਵਿੱਚ ਜਨਮ ਲੈਣ ਵਾਲਾ ਸੁਖਦੀਪ ਸਿੰਘ, ਜਿਸ ਨੂੰ ਲੋਕ ਪਿਆਰ ਨਾਲ ਸੁੱਖ ਕਹਿੰਦੇ ਸਨ, ਇੱਕ ਆਮ ਗਰੀਬ ਪਰਿਵਾਰ ਨਾਲ ਸੰਬੰਧਿਤ ਸੀ। ਬਚਪਨ ਤੋਂ ਹੀ ਉਸ ਦੀ ਆਵਾਜ਼ ਵਿੱਚ ਕੁਦਰਤੀ ਮਿਠਾਸ ਸੀ। ਜਦੋਂ 5 ਸਾਲ ਦਾ ਸੀ, ਉਹ ਗੁਰਦੁਆਰੇ ਵਿੱਚ ਸ਼ਬਦ ਗਾਉਂਦਿਆਂ ਲੋਕਾਂ ਦੇ ਦਿਲ ਜਿੱਤ ਲੈਂਦਾ ਸੀ। ਪਰ ਸੰਗੀਤਕ ਜਗਤ ਦੀਆਂ ਉਚਾਈਆਂ ਤੱਕ ਪਹੁੰਚਣਾ ਉਸ ਵਾਸਤੇ ਕੋਈ ਸੌਖਾ ਕੰਮ ਨਹੀਂ ਸੀ। ਸੁੱਖ ਦੇ ਪਿਤਾ ਚਾਹੁੰਦੇ ਸਨ ਕਿ ਉਹ ਖੇਤੀ ਵਿੱਚ, ਪਰ ਸੁੱਖ ਦੇ ਮਨ ਵਿੱਚ ਸੁਰਾਂ ਦੀ ਦੁਨੀਆ ਵਸਦੀ ਸੀ। ਉਸ ਨੇ ਸੰਗੀਤ ਦੀ ਮੌਲਿਕ ਸਿੱਖਿਆ ਆਪਣੇ ਪਿੰਡ ਦੇ ਹੀ ਇੱਕ ਬਜ਼ੁਰਗ ਤਬਲੇ ਵਾਲੇ ਕੋਲੋਂ ਲੈਣੀ ਸ਼ੁਰੂ ਕੀਤੀ। ਪਰ ਸਿਖਲਾਈ ਲਈ ਨਾ ਤਾਂ ਢੰਗ ਦੇ ਸਾਧਨ ਸੀ, ਨਾ ਹੀ ਸਮਾਂ। ਦਿਨ ਖੇਤਾਂ ਵਿੱਚ ਹੀ ਕੰਮ ਕਰਨਾ ਤੇ ਰਾਤ ਨੂੰ ਰਿਆਜ਼, ਇਹੀ ਉਸਦੀ ਰੂਟੀਨ ਬਣ ਗਈ। ਜਦੋਂ ਉਹ 18 ਸਾਲ ਦਾ ਹੋਇਆ ਤਾਂ ਉਹ ਚੰਡੀਗੜ੍ਹ ਚਲਾ ਗਿਆ, ਜਿੱਥੇ ਉਸਨੇ ਇੱਕ ਸੰਗੀਤਕ ਅਕਾਦਮੀ ਦਾ ਦਾਖਲਾ ਲਿਆ। ਪਰ ਵੱਡੇ ਸ਼ਹਿਰਾਂ ਦੀ ਜ਼ਿੰਦਗੀ, ਘੱਟ ਪੈਸੇ ਤੇ ਵਧੇਰੇ ਮੁਕਾਬਲੇ ਨੇ ਉਸ ਨੂੰ ਅੰਦਰੋਂ ਝੰਜੋੜ ਦਿੱਤਾ। ਕਈ ਵਾਰ ਭੁੱਖੇ ਪੇਟ ਰਾਤਾਂ ਗੁਜ਼ਾਰੀਆਂ। ਲੋਕ ਹੱਸਦੇ, ਕਹਿੰਦੇ, ਇਹ ਵੀ ਗਾਇਕ ਬਣੇਗਾ। ਪਰ ਸੁੱਖ ਨੇ ਹਾਰ ਨਹੀਂ ਮੰਨੀ। ਉਹ ਹਰ ਰੋਜ਼ ਰਿਆਜ਼ ਕਰਦਾ, ਛੋਟੇ-ਛੋਟੇ ਮੰਚਾਂ ਤੇ ਗਾਉਂਦਾ ਅਤੇ ਆਪਣੇ ਗੀਤਾਂ ਨੂੰ YouTube ਤੇ ਚੜ੍ਹਾਉਂਦਾ। ਉਸ ਦੀ ਆਵਾਜ਼ ਹੌਲੀ-ਹੌਲੀ ਲੋਕਾਂ ਤੱਕ ਪਹੁੰਚਣੀ ਸ਼ੁਰੂ ਹੋਈ। ਫਿਰ ਇੱਕ ਦਿਨ ਉਸ ਦਾ ਇੱਕ ਗੀਤ ਜਿਉਂਦੇ ਰਹੀਏ ਸੱਚ ਨਾਲ, ਉਸ ਗੀਤ ਨੇ ਸੁੱਖ ਨੂੰ ਰਾਤੋਂ-ਰਾਤ ਚਮਕਦਾ ਸਿਤਾਰਾ ਬਣਾ ਦਿੱਤਾ। ਮਸ਼ਹੂਰ ਮਿਊਜ਼ਿਕ ਲੇਬਲ ਨੇ ਉਸ ਨਾਲ ਸੰਪਰਕ ਕੀਤਾ ਤੇ ਪਹਿਲਾ ਐਲਬਮ ਰਿਲੀਜ਼ ਹੋਇਆ, ਸੁਰਾਂ ਦਾ ਸੁੱਖ। ਗੀਤਾਂ ਨੇ ਹਰ ਜਨ ਦੀ ਜ਼ੁਬਾਨ ਤੇ ਥਾਂ ਬਣਾਈ। ਅੱਜ ਸੁੱਖ ਸਿਰਫ ਪੰਜਾਬ ਹੀ ਨਹੀਂ, ਸਾਰੇ ਭਾਰਤ ਵਿੱਚ ਇੱਕ ਮਸ਼ਹੂਰ ਨਾਮ ਹੈ। ਪਰ ਉਹ ਕਦੇ ਨਹੀਂ ਭੁੱਲਦਾ ਕਿ ਕਿਵੇਂ ਭੁੱਖ, ਤੰਗੀ ਤੇ ਠੋਕਰਾਂ ਨੇ ਉਸ ਨੂੰ ਮਜ਼ਬੂਤ ਬਣਾਇਆ। ਉਹ ਅੱਜ ਵੀ ਨਵੇਂ ਕਲਾਕਾਰਾਂ ਨੂੰ ਮਦਦ ਕਰਦਾ ਹੈ ਅਤੇ ਆਪਣੀ ਕਲਾਕਾਰੀ ਰਾਹੀਂ ਲੋਕਾਂ ਨੂੰ ਪ੍ਰੇਰਿਤ ਕਰਦਾ ਹੈ। ਸੁੱਖ ਦੀ ਕਹਾਣੀ ਸਾਨੂੰ ਦੱਸਦੀ ਹੈ ਕਿ ਜੇ ਇਰਾਦੇ ਮਜ਼ਬੂਤ ਹੋਣ ਤਾਂ ਰਾਸਤੇ ਆਪਣੇ ਆਪ ਬਣ ਜਾਂਦੇ ਹਨ। ਸੁਰਾਂ ਨਾਲ ਸੰਜੋਗ ਰੱਖਣ ਵਾਲੇ ਹਰ ਇਨਸਾਨ ਲਈ ਸੁੱਖ ਦੀ ਕਾਮਯਾਬੀ ਇੱਕ ਮਿਸਾਲ ਹੈ।